ਸਭ ਤੋਂ ਵੱਡਾ ਝੂਠਾ ਤਾਂ ਕੇਜਰੀਵਾਲ ਹੈ, ਹੋਰ ਕਹਿਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ।
ਸਭ ਜਿਹਦਾ ਐਡੀ ਕੁ ਝੂਠਾ ਹੈ, ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ। ਐ ਸ਼ਕਲ ਐ ਜੀ ਬਣਾ ਲੂਗਾ, ਮਫਲਰ ਜਾ ਪਾ ਕੇ ਖੰਘੀ ਜਾਊਗਾ, ਬਿਮਾਰੀ ਕੋਈ ਨਹੀਂ ਉਹਨੂੰ। ਦਿਖਾਊਗਾ ਕਿ ਮੈਂ ਆਮ ਆਦਮੀ ਦਾ, ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਦਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ। ਆਹ ਬੇਸਿਕਲੀ ਕੀ ਹੈ, ਆ ਸਾਰੇ ਕ੍ਰਿਮੀਨਲ ਇਕੱਠੇ ਹੋਏ ਐ ਲੁੱਟਣ ਵਾਸਤੇ, ਇੱਕ ਗੈਂਗ ਬਣ ਗਈ ਸੀ। ਹੁਣ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ, ਬਾਕੀ ਹਿੰਦੁਸਤਾਨ ਨਹੀਂ ਫਸਿਆ। ਤੇ ਹੁਣ ਜਿਹੀ ਜੀ ਹਾਲਾਤ ਹੈ, ਆ ਇਹਨਾਂ ਦਾ ਲਾਸਟ ਸਟੇਸ਼ਨ ਹੈ, ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ।
ਪ੍ਰਧਾਨ ਜੀ,
ਹਲੇ ਤਾਂ ਟੈਂਪਰੇਰੀ ਜੇਲ੍ਹ ਚੋਂ ਆਏ ਆ, ਕੋਈ ਨਹੀਂ ਰਹਿਣਾ ਇਹਨਾਂ ਤੋਂ।
बादल साहब, एक सवाल है आपसे। मैं डे टू डे न्यूज से अमर हूँ और बादल साहब की बात करें, बड़े बादल साहब की, 5 बार मुख्यमंत्री रहे हैं, 3 बार टर्नओवर उन्होंने पूरा किया। और दूसरी बात ये कि एसवाईएल के लिए बहुत बढ़िया काम किया, आटा दाल स्कीम, बहुत सारे अच्छे काम किए। अब सवाल मेरा ये है और ऑनेस्ट जवाब मुझे चाहिए। अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से धांधली के तौर पर पैसा लिया जाता था और हिस्सेदारी की बात की जाती थी। अब इशारा किस तरफ है आप भी समझदार हैं। और दूसरा सवाल मेरा ये है, अकाली दल का कमबैक कैसे होगा सर?
ਕਮਬੈਕ ਲੋਕਾਂ ਦੇ ਦਿਲਾਂ 'ਚ ਹੈ। ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ। ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਕਰੇ ਕਰਨੇ, ਜੇ ਮੈਂ ਤੁਹਾਨੂੰ ਪੁੱਛਿਆ ਨਾ ਸਾਰੇ ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ, ਮੈਨੂੰ ਪਤਾ
ਅੱਛਾ,
सर
ਸਹੀ ਹੈ ਕਿ ਨਹੀਂ।
पहले
ਤੁਸੀਂ ਦੇਖੋ ਜਿਹੜੀਆਂ ਸੜਕਾਂ ਤੇ ਤੁਸੀਂ ਜਾ ਰਹੇ ਹੋ, ਜਿਹਨਾਂ ਸ਼ਹਿਰ ਟ੍ਰੈਫਿਕ ਘਟ ਗਿਆ, ਤੁਹਾਡੀ ਕਿੰਨੀ ਡਿਵੈਲਪਮੈਂਟ ਹੋਈ ਹੈ, ਕਿਤੇ ਹੋਈ ਹੈ ਕਿਤੇ?
ਪ੍ਰਧਾਨ
ਮੈਂ ਕਹਿੰਦਾ ਜੇ ਕੈਮਰਾ ਚੇਂਜ ਇੱਧਰਲੇ ਪਾਸੇ ਕਰ ਲਓ, ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਆ। ਦੱਸਾਂ ਕੀ ਹੈ
सवाल का जवाब सर।
ਯਾਰ, ਧਾਂਦਲੀਆਂ ਉਨਕਾ ਦੱਸੇ ਕਿਹਨੇ ਕੀਤੀਆਂ ਹੈਂ? ਮੈਂ ਦੱਸਦਾ, ਕੇਜਰੀਵਾਲ ਸਿਸੋਦੀਆ ਮਹੀਨੇ ਦਾ ਲੈਂਦੇ। ਅੱਜ ਲੈਂਡ ਪੂਲਿੰਗ ਕੀ ਹੈ? ਲੈਂਡ ਪੂਲਿੰਗ ਐਕਟ ਜਿਹੜਾ ਲਿਆ, ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਿਆ ਇੱਕ ਦੋ ਦਿਨਾਂ ਚ ਪ੍ਰੈਸ ਕਾਨਫਰੰਸ ਕਰਕੇ। ਸਭ ਤੋਂ ਵੱਡਾ ਸਕੈਮ ਆ ਲੈਂਡ ਐਕੁਜੀਸ਼ਨ ਹੈ। ਆਹ ਡਰਾ ਰਿਹਾ ਸਾਰੇ ਰਜਿਸਟਰ ਡਰਾ ਕੇ, ਫਿਰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ, ਕਿਹਦਾ ਮਰਜ਼ੀ ਛੱਡ ਸਕਦੇ ਆ ਤੇ ਕਿਹਦਾ ਮਰਜ਼ੀ ਅਕਵਾਇਰ ਕਰ ਸਕਦੇ ਆ। ਮਤਲਬ 100 100 1 ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ।
ਪ੍ਰਧਾਨ ਜੀ, ਡੋਪ ਟੈਸਟ ਦਾ ਬੜਾ ਰੌਲਾ ਪੈ ਰਿਹਾ ਜੀ।
ਕਿਹਦਾ?
ਡੋਪ ਟੈਸਟ ਦਾ ਹਮ ਜ਼ਿਆਦਾ ਕਰ ਰਹੇ ਆ, ਕੋਈ ਸ਼ਰਾਬ ਦਾ ਕਹਿ ਰਿਹਾ ਕੋਈ, ਤੁਸੀਂ ਵੀ ਕਰਾਓਗੇ ਜੀ? ਕੀ ਜਾਂ ਉਹਨੂੰ ਕਹੋਗੇ, ਮੈਂ ਕਰਦੇ ਡੋਪ ਟੈਸਟ?
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ। ਸਭ ਤੋਂ ਵੱਡਾ ਝੂਠਾ ਤਾਂ ਕੇਜਰੀਵਾਲ ਹੈ, ਹੋਰ ਕਹਿਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ।
ਸਭ ਜਿਹਦਾ ਐਡੀ ਇੱਕ ਝੂਠਾ ਹੈ, ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ। ਐ ਸ਼ਕਲ ਐ ਜੀ ਬਣਾ ਲੂਗਾ, ਮਫਲਰ ਜਿਹਾ ਪਾ ਕੇ ਖੰਘੀ ਜਾਊਗਾ, ਬਿਮਾਰੀ ਕੋਈ ਨਹੀਂ ਉਹਨੂੰ, ਦਿਖਾਊਗਾ ਕਿ ਮੈਂ ਆਮ ਆਦਮੀ ਦਾ। ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਦਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ। ਆਹ ਬੇਸਿਕਲੀ ਕੀ ਹੈ, ਆ ਸਾਰੇ ਕ੍ਰਿਮੀਨਲ ਇਕੱਠੇ ਹੋਏ ਐ ਲੁੱਟਣ ਵਾਸਤੇ, ਇੱਕ ਗੈਂਗ ਬਣ ਗਈ ਸੀ। ਹੁਣ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ, ਬਾਕੀ ਹਿੰਦੁਸਤਾਨ ਨਹੀਂ ਫਸਿਆ। ਤੇ ਹੁਣ ਜਿਹੀ ਜੀ ਹਾਲਾਤ ਹੈ, ਆ ਇਹਨਾਂ ਦਾ ਲਾਸਟ ਸਟੇਸ਼ਨ ਹੈ, ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ।
ਪ੍ਰਧਾਨ ਜੀ,
ਹਲੇ ਤਾਂ ਟੈਂਪਰੇਰੀ ਜੇਲ੍ਹ ਚੋਂ ਆਏ ਆ, ਕੋਈ ਨਹੀਂ ਰਹਿਣਾ ਇਹਨਾਂ ਤੋਂ।
बादल साहब, एक सवाल है आपसे। मैं डे टू डे न्यूज से अमर हूँ और बादल साहब की बात करें, बड़े बादल साहब की, 5 बार मुख्यमंत्री रहे हैं, 3 बार टर्नओवर उन्होंने पूरा किया। और दूसरी बात ये कि एसवाईएल के लिए बहुत बढ़िया काम किया, आटा दाल स्कीम, बहुत सारे अच्छे काम किए। अब सवाल मेरा ये है और ऑनेस्ट जवाब मुझे चाहिए। अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से धांधली के तौर पर पैसा लिया जाता था और हिस्सेदारी की बात की जाती थी। अब इशारा किस तरफ है आप भी समझदार हैं। और दूसरा सवाल मेरा ये है, अकाली दल का कमबैक कैसे होगा सर?
ਕਮਬੈਕ ਲੋਕਾਂ ਦੇ ਦਿਲਾਂ 'ਚ ਹੈ। ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ। ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਖੜ੍ਹੇ ਕਰਨੇ, ਜੇ ਮੈਂ ਤੁਹਾਨੂੰ ਪੁੱਛਿਆ ਨਾ ਸਾਰੇ ਤੁਸੀਂ ਅਕਾਲੀ ਦਲ ਨੂੰ ਹੀ ਵੋਟ ਪਾਓਗੇ, ਮੈਨੂੰ ਪਤਾ ਹੈ।
ਅੱਛਾ,
सर,
ਸਹੀ ਹੈ ਕਿ ਨਹੀਂ?
ਮੇਰਾ ਸੁਣ।
ਤੁਸੀਂ ਦੇਖੋ ਜਿਹੜੀ ਇਹ ਸੜਕਾਂ ਤੇ ਤੁਸੀਂ ਜਾ ਰਹੇ ਹੋ, ਜਿਹਨਾਂ ਸ਼ਹਿਰ ਟ੍ਰੈਫਿਕ ਘਟ ਗਿਆ, ਤੁਹਾਡੀ ਕਿੰਨੀ ਡਿਵੈਲਪਮੈਂਟ ਹੋਈ ਹੈ, ਕਿਤੇ ਹੋਈ ਹੈ ਕਿਤੇ?
पहले सवाल
ਪ੍ਰਧਾਨ
ਮੈਂ ਕਹਿੰਦਾ ਜੇ ਕੈਮਰਾ ਚੇਂਜ ਇੱਧਰਲੇ ਪਾਸੇ ਕਰ ਲਓ, ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਆ। ਦੱਸਾਂ ਕੀ ਹੈ
पहले सवाल का जवाब सर।
ਯਾਰ, ਧਾਂਦਲੀਆਂ ਉਨਕੇ ਦੱਸੇ ਕਿਹਨੇ ਕੀਤੀਆਂ ਹੈਂ? ਮੈਂ ਦੱਸਦਾ, ਕੇਜਰੀਵਾਲ ਸਿਸੋਦੀਆ ਮਹੀਨੇ ਦਾ ਲੈਂਦੇ। ਅੱਜ ਲੈਂਡ ਪੂਲਿੰਗ ਕੀ ਹੈ? ਲੈਂਡ ਪੂਲਿੰਗ ਐਕਟ ਜਿਹੜਾ ਲਿਆ, ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਿਆ ਇੱਕ ਦੋ ਦਿਨਾਂ ਚ ਪ੍ਰੈਸ ਕਾਨਫਰੰਸ ਕਰਕੇ। ਸਭ ਤੋਂ ਵੱਡਾ ਸਕੈਮ ਆ ਲੈਂਡ ਐਕੁਜੀਸ਼ਨ ਹੈ। ਆਹ ਡਰਾ ਰਿਹਾ ਸਾਰੇ ਰਜਿਸਟਰ ਡਰਾ ਕੇ, ਫਿਰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ, ਕਿਹਦਾ ਮਰਜ਼ੀ ਛੱਡ ਸਕਦੇ ਆ ਤੇ ਕਿਹਦਾ ਮਰਜ਼ੀ ਅਕਵਾਇਰ ਕਰ ਸਕਦੇ ਆ। ਮਤਲਬ 100 100 1 ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ।
ਪ੍ਰਧਾਨ ਜੀ, ਡੋਪ ਟੈਸਟ ਦਾ ਬੜਾ ਰੌਲਾ ਪੈ ਰਿਹਾ ਜੀ।
ਕਿਹਦਾ?
ਡੋਪ ਟੈਸਟ ਦਾ ਹਮ ਜ਼ਿਆਦਾ ਕਰ ਰਹੇ ਆ, ਕੋਈ ਸ਼ਰਾਬ ਦਾ ਕਹਿ ਰਹੇ ਆ, ਕੋਈ ਤੁਸੀਂ ਵੀ ਕਰਾਓਗੇ ਜੀ? ਕੀ ਜਾਂ ਉਹਨੂੰ ਕਹੋਗੇ ਕੋਈ ਹਮਾਇਤ ਕਰਦੇ ਹੋ ਡੋਪ ਟੈਸਟ?
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ।